ਪਾਤਸ਼ਾਹ ਦੇ ਹਜ਼ੂਰ ਜੋਦੜੀਆਂ ਕਰਦੇ ਮਹਾਰਾਜ ਕਿਰਪਾਲੂ ਦਿਆਲੂ ਸਤਿਗੁਰੂ ਤਰੁੱਠ ਕਰਕੇ ਸਾਡੇ ਕਲਯੁਗ ਜੀਵਾਂ ਦੇ ਉੱਪਰ ਸਾਨੂੰ ਇਲਾਹੀ ਦਰਗਾਹੀ ਬਚਨ ਬਖਸ਼ਿਸ਼ ਕਰਦੇ ਨੇ। ਉਹ ਮੁਬਾਰਕ ਬਚਨ ਧੰਨ ਧੰਨ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ, ਤਿਨਾਂ ਦੀ ਜ਼ੁਬਾਨੇ ਪਾਕ ਤੋਂ ਸੋਰਠ ਰਾਗ ਦੇ ਅੰਦਰ ਇਹ ਬਚਨ ਉਚਾਰਨ ਕੀਤੇ ਹੋਏ ਨੇ। ਮਹਾਰਾਜ ਕਿਰਪਾ ਕਰਦੇ ਨੇ, ਉਸ ਮਾਲਕ ਪ੍ਰਭੂ ਦਾ ਉਪਦੇਸ਼ ਦ੍ਰਿੜ ਕਰਨਾ ਹੈ, ਹਿਰਦਿਆਂ 'ਚ ਵਸਾਵਣਾ ਹੈ, ਟਿਕਾਉਣਾ ਹੈ। ਪ੍ਰਭੂ ਦੇ ਹਜ਼ੂਰ ਪ੍ਰਾਰਥਨਾ ਕਰੀਏ ਕਿ ਅੱਗੇ ਸੌ ਸੁਜਾਨ ਹੈ ਲੈਸੀ ਵਸਤ ਸਮਾਲ। ਜਦੋਂ ਸੰਸਾਰ ਦਾ ਸਫ਼ਰ ਕਰਕੇ ਪਰਿਵਾਰ ਵਿੱਚ, ਕਾਰੋਬਾਰ ਵਿੱਚ ਰਹਿੰਦਿਆਂ ਕਦੇ ਦੁੱਖ ਵੀ ਦੁੱਖ ਭਾਰੀ ਨਹੀਂ ਪਿਆ, ਤੇ ਜਿਸ ਵਕਤ ਧੀਆਂ ਪੁੱਤਰਾਂ ਪਰਿਵਾਰ ਸੰਬੰਧੀਆਂ ਨੂੰ ਤਿਆਗਣਾ ਹੈ, ਸਭ ਤੋਂ ਵੱਡਾ ਤੌਖਲਾ ਹੁੰਦਾ ਹੈ ਜਿੱਥੇ ਮੈਂ ਜਾਣਾ ਹੈ ਉਹ ਕਿਹੋ ਜਿਹੀ ਜਗ੍ਹਾ ਹੋਵੇਗੀ, ਇੱਥੇ ਮੇਰੇ ਸਾਰੇ ਆਪਣੇ ਨੇ, ਕਿਸੇ ਨਾਲ ਸ਼ਿਕਵਾ ਕੀਤਾ, ਕਿਸੇ ਨਾਲ ਹਾਸੀ ਮਜ਼ਾਕ ਕੀਤੀ, ਜੀਵਨ ਬਸਰ ਹੋ ਗਿਆ, ਅੱਗੇ ਕਿਹੋ ਜਿਹਾ ਮਾਹੌਲ ਹੋਏਗਾ, ਉਹ ਕਿਹੋ ਜਿਹੀ ਦੁਨੀਆ, ਮੈਂ ਕਿੰਨਾਂ ਦੇ ਵੱਸ ਪਵਾਂਗਾ। ਤੇ ਜਿੰਨਾ ਚਿਰ ਕਿਸੇ ਨਾਲ ਜਾਣ ਪਹਿਚਾਨ ਨਾ ਹੋਵੇ, ਓਨਾ ਚਿਰ ਕੋਈ ਮਦਦ ਨਹੀਂ ਕਰਦਾ ਸਿਵਾਏ ਪ੍ਰਭੂ ਦੇ। ਜਦੋਂ ਸਿੱਖ ਦਾ ਜੀਵ ਦਾ ਸੰਬੰਧ ਸਤਿਗੁਰੂ ਨਾਲ ਪਰਿਵਾਰ ਵਿੱਚ ਰਹਿੰਦੇ ਹਾਂ, ਕਾਰੋਬਾਰ ਵਿੱਚ ਰਹਿੰਦੇ ਹਾਂ, ਸਰੀਰ ਵਿੱਚ ਰਹਿੰਦਿਆਂ ਜੁੜਿਆ ਹੁੰਦਾ ਹੈ ਨਾ, ਉਹਦੇ ਨਾਲ ਸਨੇਹ ਹੁੰਦਾ ਹੈ, ਉਹਦੇ ਨਾਲ ਪ੍ਰੇਮ ਹੁੰਦਾ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਤੂੰ ਇੱਥੋਂ ਤੁਰੇਗਾ ਨਾ, ਸੰਸਾਰ ਨੂੰ, ਪਰਿਵਾਰ ਨੂੰ, ਸਰੀਰ ਨੂੰ ਛੱਡ ਕੇ, ਇਹ ਦੁਨੀਆ ਦੀ ਨਾ ਕੋਈ ਲਾਈਟ ਨਾ ਬਲਬ, ਕੁਝ ਵੀ ਦੀਵਾ ਬੱਤੀ ਕੰਮ ਨਹੀਂ ਉਹ ਕਰਨਾ ਦੁਨੀਆ ਵਾਲਾ। ਇੱਥੇ ਤਾਂ ਦਾਤੇ ਵਾਲਾ ਕੰਮ ਕਰੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਇਹਨਾਂ ਨੂੰ ਛੱਡ ਕੇ ਤੁਰੇਗਾ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਹ ਪੈਡੇ ਮਹਾ ਅੰਧ ਗੁਬਾਰਾ, ਜਿਹੜੇ ਪੈਡੇ ਰਸਤੇ ਪੈਂਡੇ ਤੂੰ ਚੱਲਣਾ ਹੈ ਨਾ, ਉੱਥੇ ਹਨੇਰਾ, ਤੇ ਇੱਥੇ ਜਿੰਨੇ ਮਰਜ਼ੀ ਪਿੱਛੋਂ ਤੇਰੇ ਲਾਈਟਾਂ ਜਗਾਈ ਜਾਣ, ਦੀਵੇ ਬਾਲੀ ਜਾਣ, ਕੋਈ ਨਾਲ ਨਹੀਂ ਜਾਣਾ। ਤੇ ਦੀਵਾ ਜਿਹੜਾ ਨਾਲ ਜਾਣਾ ਹੈ ਉਹ ਮਨੁੱਖ ਨੂੰ ਆਪ ਜਗਾਉਣਾ ਪੈਣਾ ਹੈ, ਕਿਸੇ ਦਾ ਜਗਾਇਆ ਹੋਇਆ ਨਾਲ ਨਹੀਂ ਜਾਣਾ। ਉਹ ਦੀਵਾ ਹੈ ਵਾਹਿਗੁਰੂ ਦੇ ਨਾਮ ਦਾ ਦੀਵਾ, ਤੇਰਾ ਏਕ ਨਾਮ। ਉਹ ਜਿਉਂਦੇ ਜੀ ਜਗਾ, ਜਿਉਂਦੇ ਜੀ ਨਾਮ ਜਪ, ਆਰਾਧਨ ਕਰ। ਤੇ ਜਿਹੜੇ ਰਸਤੇ ਫਿਰ ਤੂੰ ਜਾਣਾ ਹੈ, ਹਰ ਕਾ ਨਾਮ ਸੰਗ ਉਜਿਆਰਾ, ਜਿਹ ਪੈਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਵਾਹਿਗੁਰੂ ਦਾ ਨਾਮ ਉਜਾਲਾ ਬਣੇਗਾ, ਪ੍ਰਕਾਸ਼ ਬਣੇਗਾ, ਔਰ ਵਾਹਿਗੁਰੂ ਦਾ ਨਾਮ ਤੇਰੇ ਨਾਲ ਨਾਲ ਚੱਲੇਗਾ। ਤੇ ਜਿਹਦਾ ਨਾਮ ਜਪਦਾ ਹੈ, ਜਿਹਦੇ ਨਾਮ ਨੇ ਚਾਨਣਾ ਬਣਨਾ ਹੈ, ਉਹ ਪ੍ਰਭੂ ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਇੱਥੇ ਵੀ ਤੇ ਉੱਥੇ ਵੀ। ਹੁਣ ਤੁਰ ਪਿਆ ਰਸਤੇ ਦਾ ਚਿਰਾਗ ਮਿਲ ਗਿਆ, ਚਾਨਣਾ ਕਰਨ ਵਾਲਾ ਮਿਲ ਗਿਆ, ਸਮਾਧਾਨ ਮਿਲ ਗਿਆ, ਚੱਲਦਾ। ਫਿਰ ਦੂਜੀ ਚਿੰਤਾ ਹੈ, ਉੱਥੇ ਮਿਲੂੰ ਕਿਹਨੂੰ? ਆਪਣੇ ਸਾਰੇ ਪਿੱਛੇ ਰਹਿ ਗਏ, ਮੈਨੂੰ ਕੌਣ ਦੱਸੇਗਾ ਇੱਧਰ ਨੂੰ ਜਾ, ਤੂੰ ਇੱਥੇ ਆ ਕਰਨਾ ਹੈ, ਇੱਥੇ ਬੈਠ, ਮੇਰੇ ਕੋਲ ਬੈਠ ਜਾ, ਮੈਂ ਤਾਂ ਜਾਣਦਾ ਕਿਸੇ ਨੂੰ ਨਹੀਂ। ਫਿਰ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜਿਹ ਪੈਡੇ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ, ਜਹ ਪੰਥ ਤੇਰਾ ਕੋ ਨਾ ਸਿਆਨੋ। ਚਾਨਣਾ ਮਿਲ ਗਿਆ, ਜਿਹੜੇ ਮਾਰਗ ਤੇ ਚੱਲਦੇ ਆ ਤੇਰੀ ਜਾਣ ਪਹਿਚਾਨ ਵਾਲਾ ਕੋਈ ਨਹੀਂ।
ਜਹ ਪੰਥ ਤੇਰਾ ਕੋ ਨਾ ਸਿਆਨੋ, ਹਰ ਕਾ ਨਾਮ ਤਹ ਨਾਲ ਪਛਾਨੋ। ਉੱਥੇ ਵਾਹਿਗੁਰੂ ਦੇ ਨਾਮ ਨਾਲ ਜਾਣ ਪਹਿਚਾਨ ਹੋਣੀ, ਕਿਉਂਕਿ ਜਪਣ ਵਾਲੇ ਹੋਣਗੇ ਉੱਥੇ ਸਾਰੇ, ਉੱਥੇ ਸਾਰੇ ਸੁਰਤ ਜੁੜੀ ਹੋਏ ਵਾਲੇ ਹੋਣਗੇ। ਤੇ ਜਦੋਂ ਉਹਨਾਂ ਦੇਖਿਆ ਹੈ ਨਾਮ ਜਪਣ ਵਾਲਾ ਭਜਨੀਕ ਰੂਹ ਆ ਗਈ ਆ, ਉਹਦਾ ਅਦਬ ਤੇ ਸਤਿਕਾਰ ਉਹ ਕਰਦੇ ਨੇ, ਉਹਨੂੰ ਲਿਜਾ ਕੇ ਆਪਣੇ ਕੋਲ ਬਿਠਾਲਦੇ ਨੇ। ਜੇ ਜਪਿਆ ਹੋਵੇਗਾ, ਜਿਹਨੇ ਮੇਰੀ ਤਰ੍ਹਾਂ ਫੁਲਾਫੇਬਾਜ਼ੀਆਂ ਮਾਰੀਆਂ ਨੇ ਸਾਰੀ ਉਮਰ, ਨਾਮ ਜਪਿਆ ਹੀ ਨਹੀਂ, ਕੋਈ ਬੰਦਾ ਸਾਰੀ ਉਮਰ ਰਸਤਾ ਪੁੱਛਦਾ ਰਹੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਕਿੱਥੋਂ ਜਾਈਏ, ਕਿਹੜੇ ਕਿਹੜੇ ਰਸਤੇ ਵਿੱਚ ਬੱਸ ਅੱਡੇ ਆਉਣਗੇ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਜਾਈਏ, ਕਿਹੜੇ ਕਿਹੜੇ ਸਟੇਸ਼ਨ ਆਉਣਗੇ, ਔਰ ਪਾਵਨ ਧਰਤੀ ਪਟਨਾ ਸਾਹਿਬ ਦੀ ਤੇ ਜਾਈਏ, ਕਿਹੜੇ ਕਿਹੜੇ ਔਰ ਰਸਤੇ ਵਿੱਚ ਸਟੇਸ਼ਨ ਆਉਣਗੇ, ਕਿੱਥੇ ਜਾਈਏ, ਕੌਣ ਹੈ ਉੱਥੇ, ਕਿਹੋ ਜਿਹਾ ਪ੍ਰਬੰਧ ਹੈ, ਦਿੱਲੀ ਗੁਰਦੁਆਰਾ ਸਾਹਿਬ ਵਿਖੇ ਜਾਈਏ, ਉੱਥੇ ਕਿਵੇਂ ਮਿਲੀਏ, ਕਿਹਨੂੰ ਮਿਲੀਏ। ਇਹਦੋਂ ਅੱਗੇ ਗਾਂਹ ਵਿਦੇਸ਼ਾਂ ਦਾ ਇਉਂ ਬਣਾ ਲਓ ਬਈ ਕਿੱਥੋਂ ਜਾਈਏ, ਕੀ ਹੋਵੇ, ਪੁੱਛੇ, ਸਾਰੀ ਜਾਣਕਾਰੀ ਹਾਸਲ ਕਰੇ ਬਾਹਰਲੀਆਂ ਕੰਟਰੀਆਂ ਦੀ, ਕੈਨੇਡਾ, ਅਮਰੀਕਾ, ਸਭ ਦੀ, ਯੂਰਪ ਕੰਟਰੀਆਂ ਦੀ। ਪਰ ਕੰਮ ਇਹ ਕਰਦਾ ਹੈ, ਪੁੱਛਦਾ ਸਾਰਿਆਂ ਦਾ ਐਡਰੈਸ ਏ, ਪਤਾ ਸਾਰਿਆਂ ਦਾ ਉਹ ਜਿਹੜਾ ਲਿਖ ਲਿਆ ਹੈ, ਸੋਚ ਲਿਆ ਹੈ, ਜਾਣਕਾਰੀ ਲੈ ਲਈ ਏ, ਮੁਹੱਈਆ ਕਰ ਲਈ ਏ, ਇਕੱਤਰਤ ਕਰ ਲਈ ਏ। ਗੁਸਤਾਖੀ ਮਾਫ, ਪੈਰ ਇੱਕ ਤੇ ਵੀ ਨਹੀਂ ਰੱਖਿਆ। ਤੁਰਿਆ ਕਦੇ ਪਿੰਡ ਦੇ ਗੁਰਦੁਆਰਾ ਸਾਹਿਬ ਵੱਲ ਨੂੰ ਨਹੀਂ, ਤੇ ਗੱਲਾਂ ਕਰਦਾ ਸੱਚਖੰਡ ਹਰਿਮੰਦਰ ਸਾਹਿਬ ਦੇ ਰਸਤੇ ਦੀਆਂ, ਗੱਲਾਂ ਕਰਦਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਮਾਰਗ ਦੀਆਂ, ਸ੍ਰੀ ਪਟਨਾ ਸਾਹਿਬ ਦੀਆਂ ਔਰ ਦਿੱਲੀ ਦੇ ਗੁਰਦੁਆਰੇ ਦੀਆਂ, ਬਾਹਰ ਦੀਆਂ ਕੰਟਰੀਆਂ ਦੀ। ਤੁਰਿਆ ਕਦੇ ਘਰ ਚੋਂ ਇੱਕ ਕਦਮ ਕੱਢ ਕੇ ਨਹੀਂ। ਕੀ ਉਹ ਬੰਦਾ ਉੱਥੇ ਪਹੁੰਚ ਜਾਵੇਗਾ ਜਿਹੜਾ ਰੋਜ਼ ਪੁੱਛੀ ਤਾਂ ਜਾਂਦਾ ਹੈ, ਐਡਰੈਸ ਲਿਖ ਵੀ ਲੈਂਦਾ ਹੈ ਤੇ ਦੂਜਿਆਂ ਨੂੰ ਦੱਸਦਾ ਮੇਰੇ ਕੋਲ ਬਹੁਤ ਐਡਰੈਸ ਹੈ, ਮੈਨੂੰ ਬੜੀ ਜਾਣਕਾਰੀ ਹੈ। ਉਹ ਤੇਰੀ ਜਾਣਕਾਰੀ ਖਾ ਕੇ ਤੇਰੇ ਨਾਲ ਤਾਂ ਕੁਝ ਵੀ ਨਹੀਂ ਚੱਲਣੀ, ਕਦਮ ਤਾਂ ਤੂੰ ਤੁਰਿਆ ਨਹੀਂ, ਕਿਸੇ ਗੁਰਦੁਆਰੇ ਦੇ ਦਰਸ਼ਨ ਕੀਤੇ ਹੀ, ਕਿਤੇ ਗਿਆ ਹੈ। ਅਸੀਂ ਵੀ ਨਾ ਬਹੁਤਾਤ ਅੰਦਰ ਸੰਗਤ ਜੀ ਵਿਰਲਿਆਂ ਨੂੰ ਛੱਡ ਕੇ ਬਹੁਤਾਤ ਅੰਦਰ ਅਸੀਂ ਰੱਬ ਦਾ ਐਡਰੈਸ ਹੀ ਪੁੱਛਦੇ ਰਹਿੰਦੇ ਹਾਂ, ਐਡਰੈਸ ਹੀ ਪੁੱਛਦੇ ਰਹਿੰਦੇ ਹਾਂ ਜੀ। ਨਾਮ ਕਿਵੇਂ ਜਪੀਏ, ਨਿਤਨੇਮ ਕਿਵੇਂ ਕਰੀਏ, ਆਹ ਕਿਵੇਂ ਕਰੀਏ, ਉਹ ਕਿਵੇਂ ਕਰੀਏ, ਫਲਾਨਾ ਕੀ ਹੈ ਜੀ, ਢੀਂਗੜਾ ਕੀ ਹੈ ਜੀ, ਪਤਾ ਨਹੀਂ ਕੀ ਕੁਝ ਪੁੱਛੀ ਜਾਂਦੇ, ਪੁੱਛੀ ਜਾਂਦੇ, ਪੁੱਛੀ ਜਾਂਦੇ ਆ, ਤੁਰਦੇ ਕਦਮ ਵੀ ਨਹੀਂ। ਜਿਵੇਂ ਉਹ ਪੁੱਛਣ ਵਾਲਾ ਪੁੱਛ ਪੁੱਛ ਕੇ ਕਿਤਾਬਾਂ ਦੇ ਪੱਤਰੇ ਭਰੀ ਜਾਂਦਾ ਹੈ ਤੇ ਕਦਮ ਇੱਕ ਨਹੀਂ ਤੁਰਿਆ ਤੇ ਮੰਜ਼ਿਲ ਕਿਸੇ ਤੇ ਨਹੀਂ ਪਹੁੰਚਿਆ। ਗੁਸਤਾਖੀ ਮਾਫ, ਇੱਥੇ ਸਭ ਰਸਤੇ ਪੁੱਛੀ ਜਾਂਦੇ ਰੱਬ ਦੇ ਘਰ ਦੇ, ਅੰਦਰੋਂ ਤੁਰਦੇ ਨਹੀਂ ਪਹੁੰਚਣਾ ਇਹਨਾਂ ਨੇ ਵੀ ਨਹੀਂ, ਇਹ ਵੀ ਖੜੇ ਨੇ। ਗੁਸਤਾਖੀ ਮਾਫ। ਜਿੰਨਾ ਚਿਰ ਅੰਦਰੋਂ ਜਪਿਆ ਨਹੀਂ, ਬਦਲਾਅ ਨਹੀਂ ਲਿਆਂਦਾ। ਗੁਰੂ ਨੇ ਬਹੁਤ ਕਿਹਾ, ਬਾਹਰੀ ਤੌਰ ਤੇ ਬਦਲਾਅ ਲਿਆ, ਅੰਦਰੂਨੀ ਤੌਰ ਤੇ ਲਿਆ, ਖਿਆਲਾਤ ਤੌਰ ਤੇ ਲਿਆ, ਵਿਚਾਰ ਤੌਰ ਤੇ ਲਿਆ, ਨਜ਼ਰ ਤੌਰ ਤੇ ਬਦਲਾਅ ਲਿਆ, ਸਰੋਤ ਤੌਰ ਤੇ ਲਿਆ, ਜ਼ੁਬਾਨ ਤੋਂ ਬੋਲਾਂ ਦੇ ਵਿੱਚ ਬਦਲਾਅ ਲਿਆ, ਕੁਝ ਨਹੀਂ ਕੀਤਾ, ਨਾ ਹੱਥਾਂ ਨਾਲ, ਨਾ ਪੈਰਾਂ ਨਾਲ, ਨਾ ਚਿੱਤ ਵਿੱਚ ਬਦਲਾਅ ਵੀ ਚਿੰਤਨ ਕਰਨਾ ਹੈ, ਕੁਝ ਨਹੀਂ ਕੀਤਾ। ਜਾਣਾ ਕਿੱਥੇ ਆ? ਬਸ ਕੱਲਾ ਐਡਰੈਸ ਹੀ ਮਾਲੂਮ ਹੈ, ਇਹਦੇ ਨਾਲ ਕੁਝ ਨਹੀਂ ਹੁੰਦਾ, ਇਹ ਤਾਂ ਬਥੇਰਿਆਂ ਨੂੰ ਯਾਦ ਹੈ। ਜਾਣਾ ਉਹਨੇ ਆ, ਪਹੁੰਚਣਾ ਉਹਨੇ ਆ ਜਿਹੜਾ ਚੱਲ ਪਿਆ ਘਰੋਂ, ਚੱਲ ਪਿਆ। ਪੁੱਛ ਤਾਂ ਉਹਨੇ ਇੱਥੋਂ ਬੇਸ਼ੱਕ ਬਰਨਾਲੇ ਦਾ ਹੀ ਐਡਰੈਸ ਪੁੱਛ ਲਿਆ ਇਹ ਭਦੌੜ ਤੋਂ ਬਰਨਾਲੇ ਦਾ ਨਾ, ਉਹ ਪਹੁੰਚ ਗਿਆ, ਕਹਿੰਦਾ ਅੱਗੇ ਹੋਰ ਪੁੱਛ ਲੂੰ, ਅੱਗੇ ਹੋਰ ਪੁੱਛ ਲੂੰ, ਅੱਗੇ ਹੋਰ ਪੁੱਛ ਲੂੰ। ਅੱਗੇ ਨੂੰ ਤੁਰਿਆ ਜਾਂਦਾ, ਤੁਰਿਆ ਜਾਂਦਾ, ਉਹਦੀ ਆਸ ਇੱਕ ਦਿਨ ਮੰਜ਼ਲ ਤੇ ਪਹੁੰਚੇਗਾ। ਜਿਹੜਾ ਮੇਰੇ ਤਰ੍ਹਾਂ ਬੈਠਾ ਹੀ ਪੁੱਛੀ ਜਾਂਦਾ ਹੈ, ਪੁੱਛੀ ਜਾਂਦਾ ਹੈ, ਨਹੀਂ ਤੁਰਿਆ, ਗੁਸਤਾਖੀ ਮਾਫ, ਕਿਤੇ ਵੀ ਨਹੀਂ ਪਹੁੰਚੇਗਾ। ਬਹੁਤਿਆਂ ਦਾ ਇਹੀ ਕੰਮ ਹੈ। ਕੋਈ ਕਥਾਵਾਚਕ ਆ ਜਾਏ, ਕੋਈ ਪ੍ਰਚਾਰਕ ਆ ਜਾਵੇ, ਕੋਈ ਸਾਧੂ ਆ ਜਾਵੇ, ਬੜੀਆਂ ਸਿਮਰਨ ਦੀਆਂ ਗੱਲਾਂ ਪੁੱਛਦੇ ਹਾਂ, ਬੜੀਆਂ ਜਿਹੜੀਆਂ ਗੁਰਮਤਿ ਦੀਆਂ ਗੱਲਾਂ ਪੁੱਛਦੇ ਹਾਂ, ਬੜਾ ਕੁਝ ਹਾਸਲ ਕਰਦੇ ਹਾਂ, ਤੁਰਦੇ ਇੱਕ ਵੀ ਨਹੀਂ। ਕਈ ਤੁਹਾਨੂੰ ਵੀ ਮਿਲਦੇ, ਮੈਨੂੰ ਮਿਲਦੇ, ਬੜੀਆਂ ਗੁਰਮਤਿ ਆਏ ਆ ਜੀ ਯੋਂ ਆ, ਤੇ ਕਿਤੇ 10 ਸਾਲਾਂ ਬਾਅਦ, 5 ਬਾਅਦ, 2 ਬਾਅਦ ਤੁਸੀਂ ਮਿਲੋਗੇ, ਜਿਹੋ ਜਿਹੇ ਤੁਹਾਨੂੰ ਮਿਲੇ ਹੁੰਦੇ ਆ ਨਾ ਫਿਜ਼ੀਕਲ ਤੌਰ ਤੇ, ਸਰੀਰਕ ਤੌਰ ਤੇ, ਮੈਂ ਸਿੱਧਾ ਕਹਾਂ, ਉਹ ਉਹੋ ਜਿਹੇ ਦੇ ਉਹੋ ਜਿਹੇ ਹੁੰਦੇ। ਬਾਹਰਲੀ ਆਇਡੈਂਟੀਟੀ ਵੀ ਗੁਰਮਤਿ ਵਾਲੀ ਨਹੀਂ ਹੁੰਦੀ। ਬਾਹਰ ਦੀ ਦਿਖਾਵਾ ਜਿਹੜਾ ਹੁੰਦਾ ਨਾ ਆਪਣੇ ਸਰੀਰ ਦਾ, ਉਹ ਵੀ ਗੁਰਮਤਿ ਵਾਲਾ, ਗੁਰੂ ਵਾਲਾ ਨਹੀਂ ਹੁੰਦਾ। ਬਦਲਾਓ ਕੀ ਹੈ? ਖਾਕ ਟੁਚਰਾਂ ਹੀ ਮਾਰਦੇ ਨੇ, ਟੁਚਰਾਂ ਹੀ, ਹੋਰ ਕੁਝ ਨਹੀਂ। ਜੇ ਤੁਰਦੇ ਨਹੀਂ, ਕੁਝ ਤਾਂ ਤੁਰ, ਕੋਈ ਤਾਂ ਜੁੜ, ਕੋਈ ਤਾਂ ਜਪ, ਉਹਨੇ ਤੇਰਾ ਜਾਣ ਪਹਿਚਾਨ ਬਣਨੀ ਹੈ। ਉਹ ਜਪੇ ਹੋਏ ਨੇ, ਤੁਰੇ ਹੋਏ ਨੇ, ਜੁੜੇ ਹੋਏ ਨੇ। ਜਿਹੜਾ ਜਪਦਾ ਹੈ ਨਾ ਜੀ, ਜਪਦਾ, ਸਾਡੀ ਗੁਰਮਤਿ ਮਰਜ਼ਾਦਾ ਹੈ, ਉਹਦੇ ਜਾਣ ਤੋਂ ਬਾਅਦ ਸਹਿਜ ਪਾਠ ਸ੍ਰੀ ਅਖੰਡ ਪਾਠ ਸਾਹਿਬ ਹੁੰਦਾ ਹੈ।
ਤੇ ਉਹਨੇ ਇੱਕ ਨਵਾਂ ਕੰਮ ਚਲਾ ਲਿਆ ਜੀ, ਜਾਂਦੀ ਵਾਰੀ ਦਬ ਦਬ ਸੁਖਮਨੀ ਸਾਹਿਬ ਕਰ ਦਿਓ, ਕੰਮ ਨਿਬੇੜ ਦਿਓ। ਗੁਰਮੁਖੋ, ਇਹ ਘਰ ਦੇ ਮਹੂਰਤ ਲਈ ਤੇ ਸਿੱਖਾਂ ਨੇ ਨਿਤਨੇਮ ਸ਼ਾਮਲ ਨਾਲ ਆਪਣੇ ਲਈ ਕੀਤਾ ਸੀ। ਇਹ ਮਰਜ਼ਾਦਾ 'ਚ ਨਹੀਂ ਵੀ ਤੁਸੀਂ ਸੁਖਮਨੀ ਕਰਾਓ, ਇਹਨੂੰ ਮਨਮਤ ਨਹੀਂ ਕਹਿ ਸਕਦੇ। ਮਰਜ਼ਾਦਾ 'ਚ ਮੈਂ ਗੱਲ ਕਹੀ ਵੀ ਇਹ ਜਿਹੜਾ ਅੰਤਮ ਸੰਸਕਾਰ ਉਸ ਮਰਜ਼ਾਦਾ ਦਾ ਹਿੱਸਾ ਨਹੀਂ ਕਿ ਤੁਸੀਂ ਸੁਖਮਨੀ ਪੜ੍ਹ ਕੇ ਸਾਰੋ। ਗੁਰਮੁਖੋ, ਜਿਹੜੇ ਸਰੀਰ ਨੇ ਸਾਨੂੰ ਸਾਰੀ ਉਮਰ ਪਾਲਿਆ ਪੋਸ਼ਿਆ, ਤੇ ਅਸੀਂ ਪਿੱਛੋਂ ਆ ਕੇ ਉਹਦੇ ਲਈ ਉਹਦੇ ਜਿਹੜਾ ਦੁਸਹਿਰਾ ਹੁੰਦਾ ਹੈ ਨਾ, ਉਹਦੇ ਤੋਂ ਵੀ ਕਤਰਾ ਜਾਂਦੇ, ਉਹ ਵੀ 10 ਦਿਨ ਨਹੀਂ ਪੂਰੇ ਕਰਦੇ ਜਿਹਨੇ ਸਾਰੀ ਉਮਰ ਸਾਡੇ ਲਈ ਲਾ ਦਿੱਤੀ ਹੁੰਦੀ ਹੈ। ਗੁਰੂ ਕਿਰਪਾ ਕਰੇ, ਗੁਰਮਤਿ ਸਾਨੂੰ ਸਮਝ ਆਵੇ, ਗੁਰਮਤਿ ਦਾ ਫਲਸਫਾ ਗੁਰੂ ਬਾਣੀ ਤੋਂ ਲੈ ਕੇ ਚੱਲੀਏ, ਉਸ ਹਿਸਾਬ ਨਾਲ ਚੱਲੀਏ, ਮੰਜ਼ਲ ਤੇ ਪਹੁੰਚਣਾ। ਫਿਰ ਉਹ ਰੱਬ ਦਾ ਪਿਆਰਾ, ਉਹਦੇ ਨਾਮ ਦੀਵਾ ਬਣਦਾ ਚਾਨਣਾ, ਨਾਮ ਉਹਦੀ ਜਾਣ ਪਹਿਚਾਨ ਬਣਦਾ। ਕਿੱਥੇ? ਜਿੱਥੈ ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਜਦੋਂ ਉੱਥੇ ਜਾਂਦਾ, ਉਹ ਜਪਣ ਵਾਲਾ ਕਿੱਥੇ ਵਸਦਾ ਹੈ ਜਾ ਕੇ? ਸੱਚ ਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ, ਉੱਥੋਂ ਦਾ ਭਾਗੀ ਬਣਦਾ ਹੈ। ਔਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਸਭੋ ਕੁਝ ਹੋਣਾ, ਪ੍ਰਾਰਥਨਾਵਾਂ ਕਰ ਤੇ ਗੁਰੂ ਤੇਰਾ ਦੱਸਦਾ, ਪੁੱਛ ਕੇ ਚੱਲ, ਤੁਰ, ਉਧਰ ਨੂੰ ਤੁਰ। ਗੁਰੂ ਵਰਗਾ ਨਹੀਂ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਇਆ ਸੇਵ। ਜਿਹਦੇ ਭਾਗ ਸਵੱਲੜੇ ਹੁੰਦੇ, ਗੁਰੂ ਉਹਨੂੰ ਸੇਵਾ ਵਿੱਚ ਲਾਉਂਦਾ ਹੈ। ਸੇਵਾ 'ਚ ਜਦੋਂ ਚੱਲਦਾ ਭਾਂਡਾ ਸਾਫ਼ ਹੁੰਦਾ ਹੈ ਨਾ, ਫਿਰ ਗੁਰੂ ਸਿਮਰਨ ਦਿੰਦਾ ਹੈ। ਇਹ ਮਤ ਸਮਝਣਾ ਕਿ ਸਿਮਰਨ ਅਸੀਂ ਬਾਅਦ ਚ ਕਰਾਂਗੇ, ਪਹਿਲਾਂ ਸੇਵਾ ਕਰ ਲਈਏ, ਗੁਰੂ ਦੇਵੇਗਾ। ਬਾਹਰੋਂ ਜਪਣਾ ਹੈ ਤੇ ਬਾਹਰਲੀ ਸੇਵਾ ਨੇ ਸਰੀਰ 'ਚ ਨਰਮਾਨਤਾ ਲਿਆਉਣੀ ਹੈ, ਤੇ ਜਿਹੜਾ ਸੇਵਾ ਕਰਦੇ ਸਿਮਰਨ ਕਰਨਾ, ਉਹਨੇ ਹਿਰਦਾ ਭਾਂਡਾ ਮਾਂਜਣਾ ਹੈ। ਜਦੋਂ ਸਾਫ਼ ਹੋ ਗਿਆ ਨਾ, ਅੰਦਰੋਂ ਭਾਵਨਾਵਾਂ, ਇੱਛਾਵਾਂ ਸ਼ੁਭ ਹੋ ਗਈਆਂ, ਖਿਆਲਾਤ ਪਵਿੱਤਰ ਹੋ ਗਏ, ਉਦੋਂ ਅੰਦਰ ਨਾਮ ਚੱਲ ਪਏਗਾ, ਅੰਦਰ ਨਾਮ ਚੱਲ ਪਏਗਾ, ਫਿਰ ਕਿਰਪਾ ਹੋ ਜਾਏਗੀ, ਚੱਲ ਪਏਗਾ। ਉਹ ਗੁਰੂ ਕਿਰਪਾ ਕਰਦਾ ਹੈ। ਮਹਾਰਾਜ ਕਹਿੰਦੇ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਪ੍ਰਭੂ ਤੂੰ ਸਭ ਦਾ ਮਾਲਕ ਹੈ, ਸਾਰਿਆਂ ਤੇ ਰਹਿਮਤ ਕਰਨ ਵਾਲਾ ਹੈ। ਔਰ ਮਹਾਰਾਜ ਤੂੰ ਦਾਤਾ ਹੈ, ਦਾਤਾਂ ਦੇਣ ਵਾਲਾ ਹੈ, ਸਾਰਿਆਂ ਨੂੰ ਦਾਨ ਵਿੱਚ ਹੀ ਦੇਣਾ ਹੈ। ਚਾਹੇ ਉਹ ਬ੍ਰਹਮਾ ਹੈ, ਉਹਨੂੰ ਵੀ ਜਨਮ ਦਾਨ ਵਿੱਚ ਹੀ ਦਿੱਤਾ, ਬ੍ਰਹਮਾ ਤੋਂ ਕੁਝ ਨਹੀਂ ਲਿਆ ਮਾਲਕ ਨੇ।
ਬ੍ਰਹਮਾ ਨੂੰ ਸਰੀਰ ਦਿੱਤਾ ਹੈ ਤੇ ਦਾਨ ਵਿੱਚ ਦਿੱਤਾ ਹੈ। ਅੱਖਾਂ, ਲੱਤਾਂ, ਪੈਰ, ਹੱਥ, ਜੋ ਸਰੀਰ ਹੈ ਪੰਜ ਭੌਤਿਕ, ਉਹ ਉਹਨੂੰ ਦਾਨ ਵਿੱਚ ਹੀ ਮਿਲਿਆ ਹੈ। ਵਿਸ਼ਨੂੰ ਨੂੰ ਅਵਤਾਰ ਤਾਰਿਆ ਗਿਆ ਹੈ ਸੰਸਾਰ ਵਿੱਚ, ਉਹਨੂੰ ਵੀ ਦਾਨ ਵਿੱਚ ਹੀ ਦਿੱਤਾ ਹੈ। ਸ਼ਿਵ ਜੀ ਨੂੰ ਉਤਾਰਿਆ ਗਿਆ ਹੈ ਔਰ ਉਹਨੂੰ ਵੀ ਦਾਨ ਵਿੱਚ ਹੀ ਮਿਲਿਆ ਹੈ। ਇਹਦਾ ਮਤਲਬ ਇਹ ਹੋਇਆ ਬਈ ਦਾਤਾ ਕੋਈ ਹੋਰ ਹੈ ਜਿਹੜਾ ਇਹਨਾਂ ਨੂੰ ਵੀ ਦਾਨ ਦਿੰਦਾ ਹੈ, ਇਹਨਾਂ ਨੂੰ ਵੀ। ਤੇ ਸਿੱਖ ਨੂੰ ਸਤਿਗੁਰੂ ਨੇ ਪੱਲੂ ਉਹਦਾ ਪਕੜਾਇਆ ਹੈ ਜਿਹਨੇ ਸ਼ਿਵ ਜੀ ਨੂੰ ਵੀ ਦਾਨ ਦਿੱਤਾ ਹੈ, ਵਿਸ਼ਨੂੰ ਨੂੰ ਵੀ ਦਾਨ ਦਿੱਤਾ ਹੈ, ਬ੍ਰਹਮਾ ਨੂੰ ਵੀ ਦਾਨ ਦਿੱਤਾ ਹੈ, ਇੰਦਰ ਨੂੰ ਵੀ ਦਾਨ ਦਿੱਤਾ ਹੈ। ਸਭਨਾਂ ਨੂੰ ਦਾਨ ਦੇਣ ਵਾਲਾ ਹੈ ਤੇ ਸਾਰਿਆਂ ਨੂੰ ਪੈਦਾ ਕਰਨ ਵਾਲਾ, ਸਭਨਾਂ ਦਾ ਪਾਲਣ ਪੋਸ਼ਣ ਕਰਨ ਵਾਲਾ ਹੈ। ਗੁਰੂ ਨਾਨਕ ਸਾਹਿਬ ਦੀ ਜੋਤ ਨੇ ਔਰ ਸੰਸਾਰ ਨੂੰ ਉਹਦਾ ਲੜ ਪਕੜਾਇਆ, ਉਹਦਾ ਦਰ ਵਿਖਾਇਆ, ਉਹਦੇ ਦਰ ਤੇ ਚਲਾਇਆ ਤੇ ਚੱਲਣ ਦਾ ਹੁਕਮ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਔਰ ਗੁਰੂ ਕਲਗੀਧਰ ਸਾਹਿਬ ਦੇ ਬਚਨ ਨੇ, ਕਹਿੰਦੇ ਬ੍ਰਹਮਾ ਵਿਸ਼ਨ ਸਭੇ ਡਰ ਪਾਨੇ। ਬ੍ਰਹਮਾ ਵੀ ਡਰਦਾ, ਵਿਸ਼ਨੂੰ ਵੀ ਡਰਦਾ ਹੈ। ਕਿਹਦੇ ਤੋਂ? ਪ੍ਰਭੂ ਤੋਂ, ਅਕਾਲ ਤੋਂ। ਡਰਦਾ ਹੋਇਆ ਬ੍ਰਹਮਾ ਨੂੰ ਉਤਪਤੀ ਤੇ ਲਾਇਆ ਹੈ, ਕਰ ਨਹੀਂ ਰਿਹਾ, ਉਹਦਾ ਹੁਕਮ ਹੈ। ਕੋਈ ਆਖੇ ਇੱਕ ਨੂੰ ਅਨਾਜ ਤੇ ਬਿਠਾਇਆ ਹੈ, ਤੂੰ ਵੰਡੀ ਜਾਣਾ ਹੈ। ਇੱਕ ਨੂੰ ਕਿਹਾ ਹੈ ਬਈ ਤੂੰ ਇਹਨਾਂ ਦਾ ਧਿਆਨ ਰੱਖਣਾ ਹੈ। ਇੱਕ ਨੂੰ ਕਿਹਾ ਹੈ ਬਈ ਤੂੰ ਇਹਨਾਂ ਤੋਂ ਜਿਹੜੇ ਗਰਾਹੀ ਕਰਕੇ ਵਾਪਸ ਲੈ ਆਉਣੀ। ਵੱਡੇ ਜਿਹੜੇ ਕਾਰਖਾਨੇ ਦੁਕਾਨਾਂ ਹੈ ਨਾ ਜੀ, ਔਰ ਜਾਂ ਸ਼ੋਰੂਮ ਨੇ, ਉੱਥੇ ਇੱਕ ਮੁਨੀਮ ਬੈਠਾ ਹੈ, ਬੈਠਾ ਹੋਇਆ ਰੋਜ਼ ਦਾ ਵਹੀ ਖਾਤਾ ਇੱਕ ਲਿਖੀ ਜਾਂਦਾ ਹੈ। ਇੱਕ ਬਾਹਰੋਂ ਸਮਾਨ ਲਿਆ ਲਿਆ ਸਿੱਟੀ ਜਾਂਦਾ ਹੈ ਦੁਕਾਨ ਵਿੱਚ। ਇੱਕ ਜਿਹੜਾ ਉਹ ਦੁਕਾਨ ਦੀ ਕੇਅਰ ਵੀ ਬੈਠਾ ਕਰਦਾ ਤੇ ਲਿਖਦਾ ਵੀ ਹੈ। ਦੂਜਾ ਉਹਨਾਂ ਛੱਡਿਆ ਵੀ ਜਿੱਥੋਂ ਉਧਾਰ ਲੈਣਾ ਸਾਲ ਬਾਅਦ ਚੁੱਕ ਜਾ, ਉਹਨਾਂ ਦੇ ਘਰੀਂ ਜਾ ਕੇ ਗਰਾਹੀ ਕਰ ਲਿਆ। ਇਹ ਸਮਝ ਲਓ ਪਰਮਾਤਮਾ ਨੇ ਕਿਹਾ ਸ਼ਿਵ ਜੀ ਨੂੰ ਬਈ ਇਹ ਮ੍ਰਿਤੂ ਵਾਲਾ ਕੰਮ ਤੈਨੂੰ ਦਿੱਤਾ, ਮੋੜੀ ਲਿਆ ਇਹਨਾਂ ਤੋਂ ਵਾਪਸ। ਬ੍ਰਹਮਾ ਨੂੰ ਕਿਹਾ ਇਹਨਾਂ ਨੂੰ ਦਿੱਤੀ ਜਾ ਉਧਾਰ, ਹੈ ਮੇਰਾ ਮਾਲਕ ਉਸ ਔਰ ਦੁਕਾਨ ਦਾ ਫੈਕਟਰੀ ਦਾ ਹੋਰ ਏ। ਤੇ ਇੱਕ ਨੂੰ ਕਿਹਾ ਬਈ ਤੂੰ ਇਹਨਾਂ ਦੇ ਤੱਕ ਪਹੁੰਚਾ, ਇਹਨਾਂ ਦੇ ਘਰੀਂ ਛੱਡ ਆ। ਮਹਾਰਾਜ ਸਾਹਿਬ ਕਹਿੰਦੇ ਇਹ ਵੀ ਉਹਦੇ ਡਰ ਵਿੱਚ ਆ। ਮਹਾਕਾਲ ਕੀ ਸ਼ਰਨ ਸਿਧਾਨੇ, ਮਹਾਕਾਲ ਰਖਵਾਰ ਹਮਾਰੋ। ਉਹ ਮਹਾਕਾਲ ਔਰ ਜਿਹੜਾ ਹੈ ਅਕਾਲ ਪੁਰਖ ਵਾਹਿਗੁਰੂ, ਉਹਦੀ ਸ਼ਰਨ ਵਿੱਚ ਸਿਧਾਨੇ ਚਲੇ ਜਾਂਦੇ ਨੇ। ਪਤਾ ਨਹੀਂ ਕਿੰਨੀ ਵੇਰ ਬ੍ਰਹਮਾ ਆਇਆ, ਕਿੰਨੀ ਵੇਰ ਉਹ ਬ੍ਰਹਮ ਇੱਕ ਪਦਵੀ ਦਾ ਨਾਂ ਰੱਖਤਾ, ਉੱਥੇ ਬੈਠਣ ਵਾਲਾ ਬ੍ਰਹਮਾ ਕਹਿਲਾਇਆ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਇਹਨਾਂ ਦਾ ਪਾਰ ਉਤਾਰਾ ਤਾਂ ਹੁੰਦਾ ਹੈ, ਡਰਦੇ ਨੇ ਕਿ ਕੋਈ ਅਵਗਿਆ ਨਾ ਹੋ ਜਾਏ, ਅਸੀਂ ਕੀ ਮੁਖ ਦਿਖਾਵਾਂਗੇ ਪਰਮਾਤਮਾ ਨੂੰ, ਜਿਹਨੇ ਸਭ ਕੁਝ ਸਾਨੂੰ ਉਧਾਰ ਹੀ ਦਿੱਤਾ ਹੈ ਤੇ ਸਾਡੇ ਤੋਂ ਮੰਗਿਆ ਕੁਝ ਨਹੀਂ। ਉਹ ਤੋਂ ਡਰਦੇ ਨੇ ਕਿ ਉਹਨੂੰ ਮੁਖ ਕੀ ਦਿਖਾਵਾਂਗੇ, ਉਹਨੇ ਕਾਹਦੇ ਲਈ ਭੇਜਿਆ। ਤੇ ਫਿਰ ਇਹ ਕੀ ਕਰਦੇ ਆ? ਮਹਾਰਾਜ ਕਹਿੰਦੇ ਸੁਣਿਆ ਈਸ਼ਰ ਬਰਮਾ ਇੰਦ, ਇਹ ਫਿਰ ਪ੍ਰਭੂ ਦੇ ਨਾਮ ਨੂੰ ਸੁਣਦੇ ਨੇ, ਪ੍ਰਭੂ ਦੇ ਗਿਆਨ ਨੂੰ ਸੁਣਦੇ ਨੇ, ਪ੍ਰਭੂ ਦੇ ਹੁਕਮ ਨੂੰ ਸੁਣਦੇ ਨੇ। ਪ੍ਰਭੂ ਜੀ ਕੀ ਕਹਿੰਦੇ? ਆਪਾਂ ਕਿਸੇ ਬੰਦੇ ਤੋਂ ਉਧਾਰ ਲੈ ਲਈਏ ਤੇ ਖਿਆਲ ਹੁੰਦਾ ਯਾਰ ਫਲਾਨਾ ਆਵਾਜ਼ ਨਾ ਮਾਰਦਾ ਹੋਵੇ, ਤੇ ਮਾੜੀ ਜਿਹੀ ਵੀ ਉਹਦੀ ਕਨਸੋਹ ਆ ਜਾਏ, ਉਸੇ ਵੇਲੇ ਕੰਨ ਉਧਰ ਨੂੰ ਦੌੜਦੇ, ਕਿਉਂਕਿ ਉਹਨੇ ਸਭ ਕੁਝ ਆਪਾਂ ਨੂੰ ਫਰੀ ਵਿੱਚ ਦਿੱਤਾ ਹੋਇਆ ਹੈ। ਤੇ ਮਹਾਰਾਜ ਕਹਿੰਦੇ ਸੁਣਦੇ ਨੇ ਈਸ਼ਰ, ਬਰਮਾ, ਇੰਦਰ ਆਦਿ ਜਿੰਨੇ ਨੇ ਸੁਣਦੇ ਨੇ, ਉਹਦੇ ਨਾਮ ਨੂੰ ਸੁਣਦੇ ਨੇ, ਉਹਦਾ ਹੁਕਮ ਕੀ ਆਂਦਾ ਹੈ। ਇਹ ਮਾਲਕ ਨਹੀਂ, ਇਹ ਅਗਲਾ ਹੁਕਮ ਸੁਣਦੇ ਨੇ ਅੱਗੋਂ। ਗੁਸਤਾਖੀ ਮਾਫ, ਇਹ ਤਾਂ ਸੁਣਦੇ ਆ, ਅਸੀਂ ਤਾਂ ਸੰਸਾਰੀ ਸੁਣਦੇ ਵੀ ਨਹੀਂ, ਅਸੀਂ ਤਾਂ ਉਹਦੀ ਆਵਾਜ਼ ਵੀ ਨਹੀਂ ਸੁਣਦੇ। ਰੋਜ਼ ਆਵਾਜ਼ਾਂ ਪੈਂਦੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਰੱਬ ਦੇ ਨਾਮ ਦੀਆਂ, ਔਰ ਕਦੇ ਮਸਜਿਦ ਵਿੱਚੋਂ, ਕਦੇ ਮੰਦਰ ਵਿੱਚੋਂ, ਕਦੇ ਕਿਤਿਓਂ, ਕਦੇ ਕਿਤਿਓਂ, ਇਹ ਰੋਜ਼ ਆਵਾਜ਼ਾਂ ਹੀ ਪੈਂਦੀਆਂ ਨੇ ਸਾਨੂੰ। ਤੇ ਧਿਆਨ ਕਿੰਨੇ ਕੁ ਦਿੰਦੇ ਆ? ਜਿੰਨੇ ਕੁ ਤੁਸੀਂ ਆਉਣੇ ਹੋ ਰੋਜ਼ ਅਰਦਾਸ ਵਿੱਚ, ਤੇ ਤੁਸੀਂ ਇਹ ਤਜਰਬਾ ਕਰ ਲਿਓ ਨਵੇਂ ਕਿੰਨੇ ਆ ਰਹੇ ਨੇ, ਕਿੰਨੇ ਆ ਰਹੇ ਨੇ, ਬੜੇ ਘੱਟ ਨੇ ਇੱਧਰ ਨੂੰ। ਤੇ ਕਿਤੇ ਉੱਥੇ ਕੋਈ ਅਖਾੜੇ ਵਾਲਾ ਆ ਜਾਵੇ, ਚੰਗਾ ਗਾਇਕ ਆ ਜਾਵੇ, ਤੇ ਫਿਰ ਦੇਖਿਆ ਜੇ, ਜੇ ਤੁਸੀਂ ਤਾਂ ਪਿੱਛੇ ਰਹਿ ਜਾਓਗੇ, ਤੇ ਜਿਹੜੇ ਨਹੀਂ ਨਾ ਇੱਧਰ ਨੂੰ ਆਉਂਦੇ, ਉਹ ਵੇਖਿਆ ਜੇ ਮੂਹਰਲੀਆਂ ਕਤਾਰਾਂ ਤੇ ਹੋਣਗੇ, ਮੂਹਰੇ ਜਾ ਕੇ ਸੈਲਫੀ ਤਾਂ ਅਸੀਂ ਲੈਣੀ, ਇਹਨਾਂ ਨੇ ਕੀ ਲੈਣਾ? ਉਹਨਾਂ ਕਹਿਣਾ ਸੈਲਫੀ ਤਾਂ ਅਸੀਂ ਲਾਂਗੇ ਉਹਦੇ ਨਾਲ ਅੱਗੇ ਹੋ ਕੇ, ਨੱਚਣਾ ਟੱਪਣਾ ਤਾਂ ਅਸੀਂ, ਇਹਨਾਂ ਬਜ਼ੁਰਗਾਂ ਨੇ ਉੱਥੇ ਕੀ ਬਣਾਉਣਾ ਹੈ, ਇੱਥੇ ਤਾਂ ਸਾਡਾ ਕੰਮ ਆ। ਮਹਾਰਾਜ ਸਾਹਿਬ ਕਹਿੰਦੇ ਜਿੱਧਰ ਨੂੰ ਆਉਣਾ ਸੀ ਨਾ, ਜਿਹੜੀ ਆਵਾਜ਼ ਸੁਣਨੀ ਸੀ ਉਹ ਸੁਣੀ ਨਹੀਂ। ਸੁਣ ਲੈਣਗੇ ਬਜ਼ੁਰਗ ਜਿਹੜੇ ਬਾਣੀ ਕਥਾ ਕੀਰਤਨ ਸੁਣ ਲੈਣਗੇ, ਇਹਨਾਂ ਲਈ ਜਦੋਂ ਸਾਡੇ ਤੇ ਬਜ਼ੁਰਗੀ ਆਵੇਗੀ ਅਸੀਂ ਸੁਣ ਲਵਾਂਗੇ, ਗਾਣੇ ਸ਼ਾਨੇ ਸੁਣਨੇ ਸਾਡਾ ਕੰਮ ਆ। ਉਹ ਭਲਿਓ ਤੁਹਾਨੂੰ ਇਹ ਸਰਟੀਫਿਕੇਟ ਕਿਹਨੇ ਦੇ ਦਿੱਤਾ ਕਿ ਬਜ਼ੁਰਗੀ ਤੱਕ ਪਹੁੰਚਣਾ ਆ? ਏਡੀ ਲੰਬੇਰੀ ਆਯੂ ਹੈ। ਤੇ ਫਿਰ ਜਦੋਂ ਦੁੱਖ ਲੱਗਦਾ ਨਾ, ਮਾੜਾ ਸੁਣ ਕੇ, ਮਾੜਾ ਵੇਖ ਕੇ, ਫਿਰ ਜੋ ਸੁਣਦੇ ਵੇਖਦੇ ਉਹ ਇੱਕ ਤਸਵੀਰ ਬਣਦੀ, ਉਹਦੀ ਇੱਕ ਖਿੱਚ ਬਣਦੀ ਹੈ ਅੰਦਰ, ਉਹਦਾ ਖਿੱਚਿਆ ਹੋਇਆ ਮਨੁੱਖ ਉਸ ਪਾਸੇ ਨੂੰ ਚੱਲਦਾ ਹੈ, ਗੁਸਤਾਖੀ ਅਵਗੁਣ ਗੁਨਾਹ ਕਰ ਬਹਿੰਦਾ ਹੈ, ਐਸੀ ਖੱਡ ਵਿੱਚ ਡਿੱਗਦਾ ਹੈ। ਮਾਂ ਬਾਪ ਫਿਰ ਹੱਥ ਜੋੜਦੇ, ਬਾਬਾ ਜੀ ਕਰੋ।